ਲਓ ਜੀ ਸੱਜਣੋ, ਅੱਜ ਲੈ ਕੇ ਆ ਗਏ ਤੁਹਾਡੇ ਵਾਸਤੇ SWARAJ 960। ਤੇ ਕਿੰਨਾ ਮਾਡਲ ਆ, ਕਿੰਨਾ ਚੱਲਿਆ ਹੋਇਆ, ਸਾਰਾ ਕੁਝ ਦੱਸਾਂਗੇ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਤੇ ਪਹਿਲਾਂ ਕੰਡੀਸ਼ਨ ਪੱਖੋਂ ਜਿੰਨਾ ਟਰੈਕਟਰ ਆ ਸਾਰਾ ਓਰੀਜਨਲ ਆ, ਸੀਲਡ ਟਰੈਕਟਰ ਆ। ਤੇ ਜੇ ਮਾਡਲ ਦੀ ਗੱਲ ਕਰੀਏ ਤਾਂ ਮਾਡਲ ਹੈਗਾ ਗਾ 2017। ਤੇ ਟਾਇਰ ਦੇਖ ਲਓ ਪਹਿਲਾਂ ਹੈਗੇ ਨੇ 60-70 ਪੈਸੇ, 60-70 ਪੈਸੇ ਮਤਲਬ ਹੈਗੇ ਨੇ। ਚਾਰੇ ਚੌਕੜਾ ਜਿਹੜਾ ਉਹ ਹੈਗਾ, 60-70 ਪੈਸੇ ਟਾਇਰ ਹੈਗੇ ਨੇ। ਰਿੰਬ ਵਗੈਰਾ ਦਾ ਟਰੈਕਟਰ ਐਨ ਪੂਰਾ ਸਾਫ਼ ਪਿਆ ਹੈਗਾ। ਮਗਰਾਟਾਂ ਦੇ ਵਿੱਚੋਂ ਵੀ ਦੇਖ ਲਓ ਕੰਡੀਸ਼ਨ। ਤੇ ਜਿੰਨਾ ਟਰੈਕਟਰ ਆ ਸਾਰਾ ਓਰੀਜਨਲ ਆ। ਇੱਥੋਂ ਆਹ ਸੀਲਾਂ ਵੀ ਹਜੇ ਨਾਲ ਲੱਗੀਆਂ ਪਈਆਂ ਨੇ। ਇੰਜਨ ਗੇਅਰ ਪੱਖੋਂ ਪੂਰਾ ਟਰੈਕਟਰ ਚੰਗਾ ਤੇ SWARAJ 963। ਤੇ ਬਾਕੀ ਜਿੰਨਾ ਵੀ ਟਰੈਕਟਰ ਕਲੱਚ ਹਜੇ ਖੁੱਲ੍ਹਿਆ ਨਹੀਂ ਹੋਇਆ। ਤੇ ਤੁਹਾਨੂੰ ਵਿੱਚੋਂ ਵੀ ਦਿਖਾਉਣੇ ਆ। ਲਓ ਜੀ, ਵਿੱਚੋਂ ਵੀ ਕਰੋ। ਆਹ ਦੇਖੋ ਜੀ, ਮੂਹਰੋਂ ਕਿਸੇ ਪਾਸਿਓਂ ਸਾਰਾ ਚੰਗਾ ਸਾਫ਼ ਪਿਆ। ਆਹ ਸਟੀਕਰ ਵੀ ਇਸਦੇ ਨਾਲ ਦੇ ਨੇ। ਤੇ ਜਿੰਨਾ ਵੀ ਟਰੈਕਟਰ ਆ ਸਾਰਾ ਸੀਲਡ ਆ, ਇੰਜਨ ਗੇਅਰ ਪੱਖੋਂ ਪੂਰਾ ਚੰਗਾ, ਕਿਸੇ ਪਾਸੇ ਵੀ ਕੋਈ ਕਲਮ ਵਗੈਰਾ ਨਹੀਂ ਲੱਗੀ ਹੋਈ। ਤੇ ਜਿਨ੍ਹਾਂ ਨੇ ਵੀ ਲੈਣਾ ਤਾਂ ਟਾਈਟਲ ਦੇ ਵਿੱਚ ਪਾਇਆ ਪਿਆ ਨੰਬਰ ਬਾਈ ਗੁਰਲਾਲ ਦਾ, ਤਾਂ ਕਰ ਲਿਓ ਸੰਪਰਕ। ਤੇ ਕੰਡੀਸ਼ਨ ਪੱਖੋਂ ਐਨ ਪੂਰਾ ਟਰੈਕਟਰ ਆ। ਤੇ ਭੱਠੀ ਦਾ ਸੇਕਾ ਵਗੈਰਾ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਕੁ ਲੱਗਿਆ ਹੋਇਆ ਹੈਗਾ। ਤੇ ਜੇ ਹੁਣ ਇਹ ਗੱਲ ਕਰੀਏ ਤਾਂ ਕਿੰਨੇ ਘੰਟੇ ਚੱਲਿਆ ਹੋਇਆ, ਤਾਂ ਇਹ ਚੱਲਿਆ ਹੋਇਆ ਸਿਰਫ 1800 ਘੰਟੇ ਚੱਲਿਆ ਹੋਇਆ ਹੈਗਾ। ਤੇ 1800 ਘੰਟੇ ਚੱਲਿਆ ਹੋਇਆ ਇਹ ਟਰੈਕਟਰ। ਪੰਜਾਬ ਦਾ ਨੰਬਰ ਆ, ਪਟਿਆਲੇ ਦਾ ਨੰਬਰ ਆ, ਪਹਿਲੇ ਨਾਮ ਆ। ਪੰਜਾਬ ਦਾ ਨੰਬਰ ਆ, ਪਟਿਆਲੇ ਦਾ ਨੰਬਰ ਆ ਤੇ ਪਹਿਲੇ ਨਾਮ। ਛਤਰੀ ਵਗੈਰਾ ਤੁਸੀਂ ਦੇਖ ਸਕਦੇ ਹੋ, ਐਨ ਚੰਗੀ ਲੱਗੀ ਹੋਈ ਆ, ਹੁੱਡ ਲੱਗਿਆ ਹੋਇਆ ਹੈਗਾ। ਟਾਇਰਾਂ ਦੀ ਕੰਡੀਸ਼ਨ ਵੀ ਦੇਖ ਸਕਦੇ ਹੋ ਮੇਰਾ, ਰਿਮ ਵਗੈਰਾ ਚੰਗੇ ਸਾਫ਼ ਲੱਗੇ ਹੋਏ ਨੇ। ਤੇ ਜਿਨ੍ਹਾਂ ਨੇ ਵੀ ਲੈਣਾ ਗਾ SWARAJ 960, ਸਿਰਫ 1800 ਘੰਟੇ ਚੱਲਿਆ ਹੋਇਆ ਹੈਗਾ, ਪਹਿਲੇ ਨਾਮ ਆ। ਤੇ ਟਾਈਟਲ ਦੇ ਵਿੱਚ ਨੰਬਰ ਪਾਇਆ ਹੋਇਆ। ਤੇ ਕੰਡੀਸ਼ਨ ਪੱਖੋਂ ਟਰੈਕਟਰ ਪੂਰਾ ਸਾਰਾ ਸੀਲਡ ਆ, ਕਲੱਚ ਵੀ ਨਹੀਂ ਖੁੱਲਿਆ ਹੋਇਆ। ਤੇ ਪੰਪ ਵਗੈਰਾ ਵੀ ਤੁਹਾਨੂੰ ਦਿਖਾਉਣੇ ਆ। ਤੇ ਸਾਰਾ ਜਿੰਨਾ ਲੈ ਦੇਖ ਲਓ, ਸਾਰੇ ਪਾਸੇ ਕਿਸੇ ਪਾਸੇ ਵੀ ਕੋਈ ਕਲਮ ਵਗੈਰਾ ਨਹੀਂ ਲੱਗੀ ਹੋਈ। ਤੇ ਜੇ ਹੁਣ ਇਹਦੀ ਗੱਲ ਕਰੀਏ ਡਿਮਾਂਡ ਦੀ, ਤੇ ਡਿਮਾਂਡ ਹੈਗੀ ਆ 5,45,000। ਤੇ ਅੱਜ ਮੰਡੀ ਦਾ ਰੇਟ ਹੈਗਾ ਜਾਣੀ ਕਿ 2017 ਮਾਡਲ SWARAJ 960 ਦਾ 5,45,000। ਮੌਕੇ 'ਤੇ ਇਹ ਟਰੈਕਟਰ ਬਣ ਜੂਗਾ 5,15,000। ਇਸ ਟਰੈਕਟਰ ਦੇ ਵਿੱਚੋਂ ਹੋ ਜੂਗਾ 30,000 ਰੁਪਇਆ ਡਿਸਕਾਊਂਟ। 30,000 ਰੁਪਇਆ ਡਿਸਕਾਊਂਟ ਬਾਈ ਨੇ ਕਰਤਾ। ਨੰਬਰ ਆ ਜਿਹੜਾ ਬਾਈ ਦਾ ਟਾਈਟਲ ਦੇ ਵਿੱਚ ਪਾਇਆ ਪਿਆ। ਸੋਮਵਾਰ ਨੂੰ ਇਹ ਟਰੈਕਟਰ ਮੰਡੀ ਦੇ ਵਿੱਚ ਸੀ। ਤੇ ਮੰਡੀ ਤੋਂ ਇਲਾਵਾ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਜੇ ਕਿਸੇ ਨੇ ਲੈਣਾ ਟਰੈਕਟਰ। ਉੱਦਾਂ ਬਾਈਆਂ ਹੋਣਾਂ ਦਾ ITI ਚੌਂਕ, ਬਰਨਾਲੇ ਤੋਂ ਧਨੌਲਾ ਰੋਡ ਦੇ ITI ਚੌਂਕ ਦੇ ਕੋਲੇ ਸ਼ੋਰੂਮ ਆ ਸਿੱਧੂ ਸੇਲ ਪਰਚੇਜ, ਤਾਂ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਨੰਬਰ ਟਾਈਟਲ ਦੇ ਵਿੱਚ। ਤੇ ਟਰੈਕਟਰ ਸਾਰਾ ਚੰਗਾ ਓਰੀਜਨਲ SWARAJ 960 FE, 1800 ਘੰਟੇ ਚੱਲਿਆ ਹੋਇਆ। ਤਾਂ ਕਰ ਲਿਓ ਕੰਟੈਕਟ ਜਿਨ੍ਹਾਂ ਨੇ ਲੈਣਾ। ਜੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ ਤੇ ਪੇਜ ਨੂੰ ਕਰ ਲਓ ਫੋਲੋ। ਧੰਨਵਾਦ, ਮਿਹਰਬਾਨੀ।